ਇਹ ਪਿੰਡ ਹੈ ਪੰਜਾਬ ਦੇ ਮਸ਼ਹੂਰ ਸਿੰਗਰ ਸਾਬਰ ਕੋਟੀ ਦਾ। ਬਹੁਤ ਹੀ ਗਰੀਬੀ ਦੇ ਵਿੱਚੋਂ ਉੱਠਿਆ ਸੀ ਸਾਬਰ ਕੋਟੀ। ਪਰਿਵਾਰ ਪਹਿਲਾਂ ਜਿਹੜਾ ਬੈਂਡ ਵਾਜਿਆਂ ਦਾ ਕੰਮ ਕਰਦਾ ਸੀ ਵਿਆਹਾਂ ਦੇ ਵਿੱਚ, ਪਰ ਸਾਬਰ ਕੋਟੀ ਸਿੰਗਰ ਕਿਵੇਂ ਬਣਿਆ, ਉਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਕਹਾਣੀ ਹੈ। ਪਿੰਡ ਦੇ ਵਿੱਚ ਸਾਬਰ ਕੋਟੀ ਦੀ ਇੱਕ ਯਾਦਗਾਰ ਬਣੀ ਹੋਈ ਹੈ। ਸਾਬਰ ਕੋਟੀ ਦੀ ਡੈਥ ਕਿਵੇਂ ਹੋਈ ਤੇ ਪੰਜਾਬ ਦਾ ਅਜਿਹਾ ਕੋਈ ਸਿੰਗਰ ਨਹੀਂ ਸੀ ਜਿਹੜਾ ਆ ਕੇ ਨਹੀਂ ਰੋਇਆ ਸੀ।
ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਕੰਡੇ ਜਿੰਨੇ ਹੋਣ ਤਿੱਖੇ।
ਅੱਛਾ, ਹੁਣ ਪਿੰਡ ਸਤਿਕਾਰ ਵਧੀਆ ਕਰਦਾ ਕੋਟੀ ਸਾਹਿਬ ਦਾ, ਇੱਥੇ ਆਉਂਦੇ ਆ?
ਹਾਂਜੀ।
ਪਿੰਡ ਆਉਂਦਾ ਇੱਥੇ?
ਹਾਂਜੀ ਹਾਂਜੀ ਹਾਂਜੀ, ਸਾਰੇ ਹੀ ਆਉਂਦੇ ਆ ਜੀ, ਫੈਮਿਲੀ ਆਉਂਦੀ ਆ।
ਅੱਛਾ, ਉਹਨਾਂ ਦੇ ਘਰ ਦੇ ਆ ਜਾਂਦੇ ਆ?
ਹਾਂਜੀ, ਉਹਨਾਂ ਦੇ ਜਿਹੜੇ ਸ਼ਾਗਿਰਦ ਆ, ਜਿੱਦਾਂ ਪਿਆਰ ਕਰਨ ਵਾਲੇ, ਸਾਰੇ ਆਉਂਦੇ ਆ ਜੀ।
ਸਿੰਗਰ ਕਿਹੜੇ ਕਿਹੜੇ ਆ ਜਾਂਦੇ ਆ? ਜਿਵੇਂ ਪਹਿਲਾਂ ਬਹੁਤ ਪਿਆਰ ਹੁੰਦਾ ਸੀ ਸਾਬਰ ਕੋਟੀ ਸਾਹਿਬ ਦਾ ਮਾਸਟਰ ਸਲੀਮ, ਸਰਦੂਲ ਸਿਕੰਦਰ ਸਾਹਿਬ ਨਾਲ।
ਹਾਂਜੀ।
ਹੁਣ ਆਉਂਦੇ ਹੈਗੇ ਸਰਦੂਲ ਸਿਕੰਦਰ ਤਾਂ ਸਾਹਿਬ ਸਾਹਿਬ ਤਾਂ?